ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਸਿਲਸਿਲਾ ਹੈ, ਉਹ ਡੇ ਬਾਈ ਡੇ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਿਹੜੇ ਪਰਸਨਲ ਆਦੇਸ਼ ਨੇ ਕਿ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਆੜ੍ਹਤੀ ਨੇ, ਮਿਲਰਸ ਨੇ, ਮਜ਼ਦੂਰ ਨੇ, ਕੋਈ ਦਿੱਕਤ ਉਹਨਾਂ ਨੂੰ ਮੰਡੀ 'ਚ ਨਾ ਆਵੇ, ਇਹਦੇ ਲਈ ਲਗਾਤਾਰ ਸਾਰਾ ਪ੍ਰਸ਼ਾਸਨ ਔਰ ਵਿਸ਼ੇਸ਼ ਤੌਰ ਤੇ ਫੂਡ ਸਪਲਾਈ ਦਾ ਡਿਪਾਰਟਮੈਂਟ ਅਲਰਟ ਹੈਗਾ। ਸੋ ਅੱਜ ਮੈਨੂੰ ਦਸੂਹਾ ਮੰਡੀ ਦੇ ਅੰਦਰ ਆਉਣ ਦਾ ਮੌਕਾ ਮਿਲਿਆ, ਸੌਰੀ, ਟਾਂਡਾ ਮੰਡੀ ਦੇ ਅੰਦਰ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਔਰ ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਰਾਜਾ ਗਿੱਲ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਚੌਧਰੀ ਸਾਹਿਬ, ਐਸਡੀਐਮ ਦਸੂਹਾ ਔਰ ਫੂਡ ਸਪਲਾਈ ਦੇ ਸਾਰੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜੀ ਉਹ ਪੈਡੀ ਉਹ ਆ ਰਹੀ ਹੈ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 15,21,000 ਐਮਟੀ ਜਿਹੜਾ ਝੋਨਾ ਉਹ ਪਹੁੰਚਿਆ ਹੈ, ਜਿਹਦੇ ਵਿੱਚੋਂ 14,41,000 ਸਰਕਾਰ ਵੱਲੋਂ ਖਰੀਦਿਆ ਜਾ ਚੁੱਕਿਆ ਔਰ ਉਹਦੀ ਜਿਹੜੀ ਬਣਦੀ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ, ਉਹ ਕਿਸਾਨ ਦੇ ਖਾਤੇ 'ਤੇ ਰਿਲੀਜ਼ ਕੀਤੀ ਜਾ ਚੁੱਕੀ ਹੈ, ਜੋ ਲਗਭਗ 2700 ਕਰੋੜ ਰੁਪਈਆ ਬਣਦੀ ਹੈ। ਸੋ ਜਿਹੜਾ ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਖਰੀਦੀ ਗਈ ਫਸਲ ਦਾ 24 ਘੰਟਿਆਂ ਦੇ ਵਿੱਚ ਵਿੱਚ ਭੁਗਤਾਨ ਕੀਤਾ ਜਾਵੇਗਾ, ਬਿਲਕੁਲ 101% ਕਿਸਾਨ ਮੰਡੀ 'ਚ ਆ ਰਿਹਾ। ਔਰ ਜੋ ਆਮ ਇੱਕ ਟ੍ਰੈਡੀਸ਼ਨ ਇੱਥੇ ਰਿਹਾ ਸਾਡੇ ਪੰਜਾਬ ਦੇ ਅੰਦਰ ਕਿ ਦਿਵਾਲੀਆਂ ਤੇ ਦੁਸਹਿਰੇ ਕਿਸਾਨ ਦੇ ਮੰਡੀਆਂ 'ਚ ਗੁਜ਼ਰਦੇ ਰਹੇ ਆ, ਜਦੋਂ ਦੀ ਸਰਕਾਰ ਬਣੀ ਹੈ, ਬੜੀ ਸ਼ਾਨਦਾਰ ਪ੍ਰੋਕਿਉਰਮੈਂਟ ਹੁੰਦੀ ਹੈ, ਚਾਹੇ ਉਹ ਪੈਡੀ ਦੀ ਹੈ, ਚਾਹੇ ਵੀਟ ਦੀ ਹੈ। ਔਰ ਇਸ ਵਾਰ ਵੀ 24-24 ਘੰਟਿਆਂ ਦੇ ਅੰਦਰ ਪੇਮੈਂਟ ਜਾਰੀ ਕੀਤੀ ਜਾ ਰਹੀ ਹੈ ਔਰ ਕਿਸਾਨ ਸਵੇਰੇ ਆਂਦਾ, ਸ਼ਾਮ ਨੂੰ ਉਹਦੀ ਫਸਲ ਜਿਹੜੀ ਉਹ ਤੋਲ ਕੇ ਜਿਹੜੀ ਉਹਨੂੰ ਘਰਾਂ ਤੋਰਿਆ ਜਾਂਦਾ। ਸੋ ਕੇਂਦਰੀ ਪੂਲ ਦੇ ਲਈ ਜਿਹੜਾ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ, ਜਿਹੜਾ ਸਾਨੂੰ ਭਾਰਤ ਸਰਕਾਰ ਵੱਲੋਂ, ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ। ਔਰ ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹੋ ਕਿ ਬਹੁਤ ਵੱਡੀ ਇੱਕ ਕਰੋਪੀ ਦਾ ਸ਼ਿਕਾਰ ਹੋਇਆ ਪੰਜਾਬ, ਹੜ੍ਹਾਂ ਦੀ ਮਾਰ ਚੋਂ ਨਿਕਲ ਕੇ ਆਇਆ ਔਰ ਇਹਦੇ ਬਾਵਜੂਦ ਸਾਡੇ ਕਿਸਾਨ ਨੇ ਜਿਹੜੀ ਬੜੀ ਸਖਤ ਮਿਹਨਤ ਦੇ ਰਾਹੀਂ ਫਸਲਾਂ ਮਤਲਬ ਸੰਭਾਲੀਆਂ ਨੇ, ਉਹ ਅੱਜ ਮੰਡੀ 'ਚ ਆ ਰਿਹਾ। ਸੋ ਲਗਾਤਾਰ ਉਹਦੇ ਤੇ ਪਹਿਰਾ ਦਿੱਤਾ ਜਾ ਰਿਹਾ। 27,000 ਕਰੋੜ ਰੁਪਈਆ ਜਿਹੜੀ ਸੀਸੀਐਲ ਹੈ, ਉਹ ਵੀ ਸਾਡੇ ਕੋਲ ਅਵੇਲੇਬਲ ਹੈ ਔਰ ਬਾਰਦਾਨਾ ਸਾਡੇ ਕੋਲ ਕੰਪਲੀਟ ਹੈ। ਸੋ ਮੈਨੂੰ ਉਮੀਦ ਹੈ ਕਿ ਇਹ ਵੀ ਸੀਜ਼ਨ ਅਸੀਂ ਵਧੀਆ ਪ੍ਰੋਕਿਉਰਮੈਂਟ ਕਰਾਂਗੇ। ਸੋ ਅੱਜ ਟਾਂਡਾ ਮੰਡੀ ਦੇ ਅੰਦਰ ਆਏ ਹਾਂ ਔਰ ਇੱਥੇ ਵੀ ਕਿਸਾਨਾਂ ਨਾਲ ਇਹ ਵਾਅਦਾ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਮੰਡੀ 'ਚ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਮੰਡੀਆਂ ਦੇ ਵਿੱਚ ਮੋਇਸਚਰ ਨੂੰ ਲੈ ਕੇ ਅਕਸਰ ਹੀ ਜਿਹੜੀ ਸਮੱਸਿਆ ਬਣੀ ਰਹਿੰਦੀ ਹੈ ਕਿ ਹੜ੍ਹਾਂ ਪ੍ਰਭਾਵਿਤ ਖੇਤਰਾਂ 'ਚ ਜਿਹੜੀ ਅਜੇ ਤੱਕ ਪਾਣੀ ਕਈ ਥਾਵਾਂ 'ਤੇ ਖੜ੍ਹਾ ਹੈ, ਬਰਸਾਤ ਵੀ ਉੱਤੋਂ ਪੈ ਗਈ ਹੈ, ਕਿ ਉਸ ਨੂੰ ਲੈ ਕੇ ਕੋਈ ਕਿਸਾਨਾਂ ਨੂੰ ਰਿਆਇਤ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ ਜਾਂ ਮੋਇਸਚਰ ਨੂੰ ਲੈ ਕੇ ਕਿਸਾਨਾਂ ਤੇ ਆੜ੍ਹਤੀਆਂ ਦੇ ਵਿੱਚ ਅਜੇ ਤੱਕ ਕਸ਼ਮਕਸ਼ ਜਿਹੜੀ ਹੁੰਦੀ ਹੈ?
ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਕਿਸਾਨ ਦੀ ਜਿਹੜੇ ਹਿੱਤ ਨੇ ਉਹਦੀ ਵਾਇਲੇਸ਼ਨ ਨਹੀਂ ਹੋਏਗੀ। ਹਾਂ, ਜਨਰਲੀ ਅਸੀਂ ਕਿਸਾਨ ਭਰਾਵਾਂ ਨੂੰ ਅਪੀਲ ਜ਼ਰੂਰ ਕਰਦੇ ਹਾਂ, ਆਪਾਂ ਵੀ ਖੇਤਾਂ ਦੇ ਪੁੱਤ ਹੀ ਹਾਂ, ਕਿ ਫਸਲ ਨੂੰ ਸਵਾਰ ਕੇ ਮੰਡੀ 'ਚ ਲਿਆਂਦਾ ਜਾਵੇ, ਕੋਈ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਤੁਹਾਡਾ ਸਮਾਂ ਵੇਸਟ ਨਾ ਹੋਵੇ। ਪਰ ਜੋ ਇਸ ਮੰਡੀ ਦਾ ਰਿਕਾਰਡ ਹੈ, ਮੈਨੂੰ ਮਾਨਯੋਗ ਵਿਧਾਇਕ ਸਾਹਿਬ ਨੇ ਦੱਸਿਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਇਸ ਮੰਡੀ ਦੇ ਅੰਦਰ ਕਿਸਾਨ ਨੂੰ ਨਹੀਂ।
ਸਰ, ਟਰਾਂਸਪੋਰਟ ਦਾ ਇਹ ਵੀ ਕਹਿਣਾ ਕਿ ਜੇ ਅਸੀਂ ਜਦੋਂ ਝੋਨਾ ਸੈਲਰ 'ਚ ਲੈ ਕੇ ਜਾਂਦੇ ਹਾਂ, ਕਿਤੇ ਤੇ ਨਮੀ ਜਿੱਦਾਂ ਮੋਇਸਚਰ ਹੋਣ ਕਰਕੇ ਮੋੜਿਆ ਜਾਂਦਾ ਜਾਂ ਝੋਨਾ ਕਾਲਾ ਕਹਿ ਕੇ ਮੋੜਿਆ ਜਾਂਦਾ ਆ, ਤਾਂ ਸਾਨੂੰ ਵੀ ਬਹੁਤ ਦਿੱਕਤ ਆ ਰਹੀ ਜਿੱਦਾਂ।
ਨਹੀਂ, ਕੋਈ ਨਹੀਂ, ਅਜੇ ਤੱਕ ਤਾਂ ਕੋਈ ਇਸ ਕਿਸਮ ਦੀ ਗੱਲ ਨਹੀਂ। ਅਦਰਵਾਈਜ਼ ਵੀ ਕੋਈ ਸਵਾਲ ਬਣਨਗੇ। ਦੇਖੋ, ਹਰੇਕ ਫੈਕਲਟੀ ਦੇ ਆਪਣੇ ਆਪਣੇ ਹਿੱਤ ਨੇ, ਜਿੰਨੀਆਂ ਵੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ। ਸੋ ਉਹਨਾਂ ਦੀ ਜਿਹੜੀ ਮਤਲਬ ਮੈਂ ਸਮਝਦਾ ਵੀ ਕੋਆਰਡੀਨੇਸ਼ਨ ਹੈ, ਲਾਜ਼ਮੀ ਕਿਤੇ ਕੋਈ ਦਿੱਕਤ ਆ ਸਕਦੀ ਹੈ, ਪਰ ਅਜੇ ਤੱਕ ਪੰਜਾਬ ਦੇ ਅੰਦਰ ਆਈ ਨਹੀਂ। ਜੇ ਕਿਤੇ ਹੋਏਗੀ ਵੀ ਅਸੀਂ ਉਹਨੂੰ ਸਾਰਟ ਆਊਟ ਕਰਾਂਗੇ। ਸਾਡਾ ਮੇਜਰ ਹਿੱਤ ਜਿਹੜਾ ਪੰਜਾਬ ਦੇ ਕਿਸਾਨ ਨਾਲ।